ਇੱਕ ਬੱਚਾ ਥਾਣੇਦਾਰ ਨੌਜਵਾਨ ਛੇ ਫੁੱਟ ਲੰਬਾ ਮੈਨੂੰ ਅੰਮ੍ਰਿਤਸਰ ਚੌਂਕੀ ਵਿੱਚ ਤਾਇਨਾਤ ਮਿਲਿਆ। ਧਿਆਨ ਦਿਓ, ਇਕਾਗਰਤਾ ਬਖਸ਼ਿਓ। ਮੈਂ ਉਹਨੂੰ ਵੇਖ ਕੇ ਆਖਿਆ, ਮੈਨੂੰ ਬੜੀ ਖੁਸ਼ੀ ਹੋਈ ਆ, ਤੂੰ ਪੰਜਾਬ ਪੁਲਿਸ ਦਾ ਥਾਣੇਦਾਰ ਤੇ ਗੁਰੂ ਦਾ ਸਿੱਖਾ, ਤੂੰ ਦਾੜਾ ਤੇ ਕੇਸ ਰੱਖਿਓ, ਤੇਰਾ ਭਲਾ ਹੋਵੇ। ਅੱਜ ਤਾਂ ਸਿੱਖੀ ਦੇ ਜਿਹਨੇ ਸਰੂਪ ਰੱਖਿਆ ਨਾ, ਜੇ ਇੱਕ ਸਿੱਖ ਦੇ ਅੰਦਰੋਂ ਅਸੀਸ ਨਿਕਲਦੀ ਤੇ ਗੁਰੂ ਦੇ ਅੰਦਰੋਂ ਕਿੰਨੀਆਂ ਨਿਕਲਦੀਆਂ ਹੋਣਗੀਆਂ। ਧਿਆਨ ਦਿਓ, ਜਿਹੜੇ ਗੁਰੂ ਦੀ ਇਹ ਖੇਤੀ ਆ, ਅਸੀਂ ਉਹਦੇ ਪਹਿਰੇਦਾਰ ਹਾਂ, ਅਸੀਂ ਚੌਂਕੀਦਾਰ ਹਾਂ, ਪ੍ਰਚਾਰਕ। ਜੇ ਮੈਨੂੰ ਖੁਸ਼ੀ ਹੋਈ ਤੇ ਗੁਰੂ ਕਲਗੀਧਰ ਪਾਤਸ਼ਾਹ ਨੂੰ ਤੇਰੇ ਤੇ ਕਿੰਨੀ ਖੁਸ਼ੀ ਹੋਊ। ਉਹ ਬੱਚੇ ਨੇ ਮੈਨੂੰ ਦੱਸਿਆ, ਥਾਣੇਦਾਰ ਨੇ, ਇਕਾਗਰਤਾ ਬਖਸ਼ਿਓ, ਗੁਰੂ ਦੀ ਹਜ਼ੂਰੀ 'ਚ ਕਹਿ ਰਿਹਾ, ਐਨ ਬੈਨ ਜਿਹੜੇ ਬਚਨ ਉਹਨੇ ਕਹੇ, ਕਹਿੰਦਾ ਜੀ ਤਿੰਨ ਸੌ ਸਾਲਾ ਸੀ ਤੇ ਤਿੰਨ ਸੌ ਸਾਲੇ ਤੇ ਮੇਰੇ ਪਿਤਾ ਜੀ ਦੀ ਡੈਥ ਹੋ ਚੁੱਕੀ ਸੀ ਤੇ ਮੈਂ ਤੇ ਮੇਰੀ ਮਾਂ, ਭੈਣਾਂ ਮੇਰੀਆਂ ਦੋਵੇਂ ਵਿਆਹੀਆਂ ਗਈਆਂ ਤੇ ਮੈਂ ਤਗੜਾ ਹੋ ਕੇ ਬੀਏ ਪੜ੍ਹ ਕੇ ਪੁਲਿਸ 'ਚ ਭਰਤੀ ਹੋ ਗਿਆ ਬਾਬੇ ਬਕਾਲੇ ਦੇ ਪਿੰਡ ਕੋਲ ਅੰਮ੍ਰਿਤਸਰ ਜ਼ਿਲ੍ਹੇ 'ਚ। ਕਹਿੰਦਾ ਜਦੋਂ ਮੈਂ ਭਰਤੀ ਹੋਇਆ ਤੇ ਮੇਰੀ ਮਾਂ ਤਿੰਨ ਸੌ ਸਾਲੇ ਤੇ ਕਹਿੰਦੀ, ਪੁੱਤ ਇਹ ਘਰ ਸਿੱਖਾਂ ਦਾ ਨਹੀਂ ਲੱਗਦਾ। ਧਿਆਨ ਦਿਓ, ਇਹ ਘਰ ਪਿਓ ਤੇਰਾ ਨਹੀਂ, ਪੱਗ ਉਹਦੇ ਸਿਰ ਤੇ ਹੁੰਦੀ ਸੀ ਤੇ ਕੋਈ ਕਹਿੰਦਾ ਸੀ ਇਹ ਸਿੱਖਾਂ ਦਾ ਘਰ ਆ, ਪਿਓ ਤੇ ਤੇਰਾ ਚਲੇ ਗਿਆ ਸੰਸਾਰ ਤੋਂ, ਹੁਣ ਘਰ ਦੇ ਵਿੱਚ ਕੇਵਲ ਤੂੰ ਮੁਖੀ ਹੈ ਤੇ ਤੂੰ ਬੋਦੇ ਬਣਾਏ ਨੇ, ਪਟੇ ਬਣਾਏ ਨੇ, ਦਾੜ੍ਹੀ ਕਟਾਈ ਆ, ਘਰ ਵਿੱਚ ਮੈਂ ਰਹਿੰਦੀ ਆ, ਮੇਰੀ ਤੇ ਆਇਡੈਂਟੀ ਕੋਈ ਨਹੀਂ ਕਿ ਮੈਂ ਸਿੱਖ ਆਂ ਜਾਂ ਦੂਸਰੀਆਂ ਕੋਈ, ਜਾਂ ਤੇ ਸਿਰ ਤੇ ਕੇਸ ਕੀ ਸਜਾਈ ਹੋਵੇ, ਅੰਮ੍ਰਿਤ ਛਕਿਆ ਹੋਵੇ, ਪਤਾ ਲੱਗੇ ਕਿ ਵੱਖਰਾ ਸਰੂਪ ਆ। ਲੋਕਾਂ ਨੂੰ ਕੀ ਪਤਾ ਲੱਗੇ ਕਿ ਇਹ ਸਿੱਖਾਂ ਦਾ ਘਰ ਆ। ਧਿਆਨ ਦਿਓ, ਜਿਨ੍ਹਾਂ ਦੇ ਅੰਦਰ ਦਰਦ ਆ। ਉਸ ਮਾਂ ਨੇ ਆਪਣੇ ਪੁੱਤ ਨੂੰ ਆਖਿਆ, ਪੁੱਤ ਜੇ ਤੂੰ ਆਗਿਆ ਦੇ ਤੇ ਮੈਂ ਤਿੰਨ ਸੌ ਸਾਲੇ ਤੇ ਅੰਮ੍ਰਿਤ ਛਕ ਲਾਂ। ਤਿੰਨ ਸੌ ਸਾਲਾ ਆ ਗਿਆ, ਖਾਲਸੇ ਦਾ ਸਾਜਨਾ ਦਿਵਸ, ਮੈਂ ਅੰਮ੍ਰਿਤ ਛਕਾਂ। ਤੇ ਪੁੱਤ ਨੇ ਆਖਿਆ, ਮਾਂ ਇਹਦੇ ਨਾਲੋਂ ਚੰਗਾ ਕੰਮ ਕਿਹੜਾ ਹੈ, ਭਾਵੇਂ ਪੁਲਿਸ ਵਿੱਚ ਸੀ, ਇਹਦੇ ਨਾਲੋਂ ਚੰਗਾ ਕੰਮ ਆ ਤੂੰ ਅੰਮ੍ਰਿਤ ਛਕ ਲਾ। ਤੇ ਮਾਂ ਨੇ ਅੱਗੋਂ ਆਖਿਆ, ਪੁੱਤ ਜਦੋਂ ਮੈਂ ਗਾਤਰਾ ਪਾ ਕੇ ਆ ਜਾਊਂਗੀ ਲੋਕੀ ਮਿਹਣੇ ਮਾਰਨਗੇ। ਇਹਨੇ ਗਾਤਰਾ ਪਾਇਆ ਤੇ ਪੁੱਤ ਨੇ ਸਿਰ ਮੁਨਾਇਆ। ਆਖੋ ਸਤਨਾਮ ਸ੍ਰੀ। ਇਹਨੇ ਤੇ ਗਾਤਰਾ ਪਾਇਆ ਤੇ ਪੁੱਤ ਨੇ ਸਿਰ ਮੁਨਾਇਆ, ਕੇਸਾਂ ਦੀ ਬੇਅਦਬੀ ਕੀਤੀ ਆ। ਮੈਂ ਤੇਰੇ ਅੱਗੇ ਹੱਥ ਜੋੜਦੀ ਆ, ਤੂੰ ਦਾੜੇ ਵੱਲੋਂ ਮੈਂ ਤੈਨੂੰ ਨਹੀਂ ਕਹਿੰਦੀ, ਤੂੰ ਸਿਰ ਦਾ ਜੂੜਾ ਰੱਖ ਕੇ ਪੱਗ ਬੰਨਿਆ ਕਰ। ਤੇ ਪੁੱਤ ਨੇ ਮਨ ਵਿੱਚ ਫੈਸਲਾ ਕਰ ਲਿਆ ਕਿ ਮੈਂ ਆਪਣੀ ਮਾਂ ਦੀ ਭਾਵਨਾ ਦੀ ਕਦਰ ਕਰਨੀ ਆ। ਉਹਨੇ ਸਿਰ ਦਾ ਜੂੜਾ ਰੱਖ ਕੇ ਪੱਗ ਬੰਨਣੀ ਸ਼ੁਰੂ ਕਰਤੀ। ਮਨ ਵਿੱਚ ਸੋਚਿਆ, ਅਜੇ ਤੁਸੀਂ ਮੈਂ ਉਹਦਾ ਟੈਲੀਫੋਨ ਨੰਬਰ ਦੇ ਸਕਦਾ, ਗੱਲ ਕਰ ਲਓ ਉਹਦੇ ਨਾਲ। ਕਹਿੰਦਾ ਜਦੋਂ ਮੇਰੇ ਐਡੇ ਐਡੇ ਦਾੜ੍ਹੀ ਦੇ ਵੀ ਕੇਸ ਹੋ ਗਏ ਨਾ, ਤੇ ਮੈਂ ਰੋਜ਼ ਸੋਚਿਆ ਕਰਾਂ ਅੱਜ ਕਟਾਉਣਾ ਕੱਲ ਕਟਾਉਣਾ, ਮਗਰ ਹੀਆ ਨਾ ਪਵੇ ਮੇਰਾ ਕਟਾਉਣ ਦਾ। ਮੈਂ ਸਿਰ ਦੇ ਕੇਸ ਰੱਖ ਲਏ, ਮਾਂ ਮੇਰੀ ਨੇ ਅੰਮ੍ਰਿਤ ਛਕਿਆ। ਇਕਾਗਰਤਾ ਬਖਸ਼ੋ, ਆਖੋ ਵਾਹਿਗੁਰੂ, ਗੱਜ ਕੇ ਬੋਲੋ ਵਾਹਿਗੁਰੂ। ਬਦਕਿਸਮਤੀ ਹੈ ਮੇਰੀ ਕੌਮ ਦੇ ਏਡੇ ਏਡੇ ਵੱਡੇ ਕਾਰਨਾਮਿਆਂ ਨੂੰ ਕੋਈ ਹਾਈਲਾਈਟ ਨਹੀਂ ਕਰਦਾ।
ਲੋਕਾਂ ਦੀ ਕੋਈ ਗੱਲ ਵੀ ਨਹੀਂ ਹੁੰਦੀ ਤੇ ਲੋਕੀ ਹਾਈਲਾਈਟ ਟੀਵੀਆਂ ਤੇ ਕਰਦੇ ਇਹਨਾਂ ਗੱਲਾਂ ਨੂੰ, ਕੋਈ ਗੱਲ ਨਹੀਂ ਹੋਈ ਹੁੰਦੀ। ਮਗਰ ਆ ਥੋੜੇ ਦਿਨ ਤੁਸੀਂ ਪਹਿਲਾਂ ਸੁਣਿਆ ਛੇ ਮਹੀਨੇ ਸਾਲ ਦੇ ਵਿੱਚ ਵਿੱਚ ਕਿ ਕਿੱਥੋਂ ਗੁਜਰਾਤ ਤੋਂ ਤੁਰਿਆ ਨਾਸਾ ਦਾ ਇੰਜੀਨੀਅਰ ਤੇ ਮੇਰੇ ਗੁਰੂ ਰਾਮਦਾਸ ਦੇ ਸਰੋਵਰ ਵਿੱਚ ਇਸ਼ਨਾਨ ਕਰਕੇ ਉਹਦਾ ਕੈਂਸਰ ਹਟਿਆ। ਆਪ ਜੀ ਨੇ ਪੜ੍ਹਿਆ, ਕੈਂਸਰ ਹਟਿਆ ਉਹਦਾ, ਕਿਤੇ ਨਹੀਂ ਸੀ ਹਟਦਾ। ਮਗਰ ਉਹ ਬੱਚਾ ਕਹਿੰਦਾ ਜਿੱਦਣ ਮੈਂ ਕੇਸ ਰੱਖ ਲਿਆ ਤੇ ਮੈਂ ਦਾੜਾ ਰੱਖ ਲਿਆ ਤੇ ਮੇਰਾ ਦਾੜਾ ਮਨਾਉਣ ਨੂੰ ਦਿਲ ਨਾ ਕਰੇ। ਮੈਂ ਕਿਹਾ ਕਲਗੀਆਂ ਵਾਲਿਆ ਮੇਰੀ ਰੱਖਿਆ ਕਰ। ਨੌਜਵਾਨਾਂ ਬੱਚਿਆਂ ਵਿੱਚ ਜਦੋਂ ਮੈਂ ਬਹਿਣਾ ਆਪਣੇ ਸਾਥੀਆਂ ਵਿੱਚ ਤੇ ਉਹਨਾਂ ਕਹਿਣਾ ਤੈਨੂੰ ਬਲੇਟ ਨਹੀਂ ਲੱਭਦਾ, ਅਸੀਂ ਦਈਏ। ਕਹਿੰਦੇ ਨੇ ਮਜ਼ਾਕ ਕਰਦੇ ਹੁਣ ਲੋਕੀ, ਆਪਣੇ ਹੀ ਕਰਦੇ, ਦੂਸਰਿਆਂ ਦੀ ਤੇ ਗੱਲ ਛੱਡੋ। ਤੈਨੂੰ ਬਲੇਟ ਲਿਆ ਕੇ ਦਈਏ, ਉਹਨੇ ਕਹਿਣਾ ਮੇਰਾ ਦਿਲ ਨਹੀਂ ਕਰਦਾ। ਇੱਕ ਦਿਨ ਜਦੋਂ ਮੇਰੇ ਨੌਜਵਾਨਾਂ ਦੋਸਤਾਂ ਨੇ ਮੈਨੂੰ ਜ਼ਿਆਦਾ ਹੀ ਤੰਗ ਕੀਤਾ ਤੇ ਮੈਂ ਸ਼ੇਪ ਵਾਲੀ ਦੁਕਾਨ ਤੇ ਚਲੇ ਗਿਆ। ਆ ਧਿਆਨ ਦਿਓ, ਕਹਿੰਦਾ ਜਦੋਂ ਮੈਂ ਸ਼ੇਪ ਵਾਲੀ ਦੁਕਾਨ ਤੇ ਜਾ ਕੇ ਦੁਕਾਨ ਵਿੱਚ ਵੜਿਆ ਤੇ ਮੈਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਕਹਿੰਦਾ ਜਿਉਂਦਾ ਜਾਗਦਾ ਥਾਣੇਦਾਰ ਆ, ਉਹਦੇ ਕੋਲੋਂ ਪੁੱਛ ਸਕਦੇ ਹੋ। ਕਹਿੰਦਾ ਮੇਰੀਆਂ ਅੱਖਾਂ ਦੀ ਰੋਸ਼ਨੀ ਚਲੇ ਗਈ। ਮੈਂ ਗੁਰੂ ਦੀ ਹਜ਼ੂਰੀ 'ਚ ਅਰਦਾਸ ਕੀਤੀ ਸੀ ਨਾ, ਮੈਂ ਕੇਸ ਨਹੀਂ ਕਟਾਉਣੇ, ਅੱਖਾਂ ਦੀ ਰੋਸ਼ਨੀ ਚਲੇ ਗਈ ਤੇ ਚੱਕਰ ਆਉਣ ਲੱਗ ਪਏ। ਮੈਂ ਆਖਿਆ ਮੇਰੇ ਮਾਲਕਾ ਇਹ ਕੀ ਹੋਇਆ? ਆਂਦਾ ਮੈਂ ਸੋਚਿਆ ਕਿ ਸ਼ਾਇਦ ਮੇਰੇ ਮਨ ਦੇ ਉੱਤੇ ਹੀ ਇਸ ਤਰ੍ਹਾਂ ਦਾ ਵਿਚਾਰ ਹੈ ਕਿਉਂਕਿ ਮੈਨੂੰ ਡਰ ਆਉਂਦਾ ਹੈ। ਆਂਦਾ ਜਦੋਂ ਮੈਂ ਬਾਹਰ ਆਇਆ ਅੱਖਾਂ ਦੀ ਰੋਸ਼ਨੀ ਵੀ ਆ ਗਈ ਤੇ ਚੱਕਰ ਆਉਣੋਂ ਵੀ ਹਟ ਗਏ। ਕਹਿੰਦਾ ਮੈਂ ਦੁਬਾਰਾ ਗਿਆ, ਧਿਆਨ ਦਿਓ, ਮੈਂ ਦੁਬਾਰਾ ਗਿਆ, ਦੁਬਾਰਾ ਗਿਆ, ਅੰਦਰ ਫੇਰ ਵੜਿਆ, ਕੁਰਸੀ ਤੇ ਬੈਠਾ ਸ਼ੇਪ ਵਾਲੀ ਤੇ, ਤੇ ਫੇਰ ਮੇਰੀ ਅੱਖਾਂ ਦੀ ਰੋਸ਼ਨੀ ਚਲੇ ਗਈ ਤੇ ਚੱਕਰ ਆਉਣ ਲੱਗ ਪਏ। ਜਦੋਂ ਇੱਕ ਵਾਰ ਆਇਆ, ਦੋ ਵਾਰ ਆਇਆ, ਤੀਸਰੀ ਵਾਰ ਮੈਂ ਫੇਰ ਜਾ ਕੇ ਸ਼ੇਪ ਵਾਲੇ ਦੇ ਕੋਲ ਬੈਠਾ, ਫੇਰ ਮੈਨੂੰ ਚੱਕਰ ਆਏ ਤੇ ਚੌਥੀ ਵਾਰ ਫਿਰ ਮੈਂ ਸ਼ੇਪ ਕਰਨ ਦਾ ਇਰਾਦਾ ਤਿਆਗ ਕੇ ਗਲ ਵਿੱਚ ਬੇਨਤੀ ਪੱਲਾ ਪਾ ਕੇ ਕੀਤੀ, ਉਹ ਕਲਗੀਆਂ ਵਾਲਿਆ ਪਾਤਸ਼ਾਹ ਤੂੰ ਇੰਨਾ ਸਿੱਖ ਦੇ ਕੋਲ ਏ, ਤੂੰ ਮੇਰੀ ਮਾਂ ਦੀ ਅਰਦਾਸ ਇੰਨੀ ਨਜ਼ਦੀਕ ਹੋ ਕੇ ਸੁਣ ਲਈ। ਮੇਰੀ ਮਾਂ ਨੇ ਆਖਿਆ ਸੀ ਮੇਰਾ ਪੁੱਤ ਕੇਸ ਨਾ ਕਟਾਏ, ਤੇ ਕਲਗੀਆਂ ਵਾਲਿਆ ਪਾਤਸ਼ਾਹ ਤੂੰ ਇੰਨਾ ਪਿਆਰ ਕੀਤਾ ਮੇਰੀ ਮਾਂ ਅੰਮ੍ਰਿਤਧਾਰੀ ਦੀ ਅਰਦਾਸ ਨਾਲ ਕਿ ਮੈਂ ਕੇਸ ਕਟਾਉਣ ਲਈ ਸੋਚਦਾ ਵਾਂ ਤੇ ਮੈਂ ਅੰਨ੍ਹਾ ਹੋ ਜਾਂਦਾ। ਤੁਸੀਂ ਸੋਚੋ ਜੇ ਇੰਨਾ ਕਲਗੀਆਂ ਵਾਲਾ ਪਾਤਸ਼ਾਹ ਉਹਦੇ ਕੋਲ ਹੋ ਕੇ ਉਹਨੂੰ ਗਲ ਨਾਲ ਲਾ ਕੇ ਪਿਆਰ ਕਰ ਰਿਹਾ ਹੈ ਤੇ ਕਲਗੀਧਰ ਪਾਤਸ਼ਾਹ ਨੂੰ ਕੇਸ ਕਿੰਨੇ ਪਿਆਰੇ ਹੋਣਗੇ।